ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਟੀਮਾਂ ਸਾਡੀਆਂ ਇਲੈਕਟ ਹੋਈਆਂ, ਸਾਰਿਆਂ ਨੇ ਬਹੁਤ ਮਿਹਨਤ ਕਰਕੇ ਇਹਨੂੰ ਅੰਮ੍ਰਿਤਸਰ ਦੀ ਇੱਕ one of the best club ਬਣਾਇਆ।
ਕੀਤੇ ਜਾਂਦੇ?
ਸਾਡੇ ਇੱਥੇ ਹਰ ਸਾਲ ਸਵਿਮਿੰਗ ਦਾ ਟੂਰਨਾਮੈਂਟ ਹੁੰਦਾ, ਸਕੌਸ਼ ਦਾ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ, ਬਿਲੀਅਰਡ ਦੇ ਅਸੀਂ ਮੈਚ ਕਰਾਉਂਦੇ ਹਾਂ। ਹੁਣ ਅਸੀਂ ਬਿਲੀਅਰਡ ਰੂਮ ਬਣਾਇਆ ਔਰ ਟੇਬਲ ਟੈਨਿਸ ਰੂਮ ਬਣਾਇਆ। ਹੁਣ ਨੈਕਸਟ ਸਾਡਾ ਇਹੀ ਹੈ ਕਿ ਅਸੀਂ ਕੁਝ ਸਪੋਰਟਸ ਨਾਲ ਰਿਲੇਟਡ ਜਿਮ 'ਚ ਵੀ ਕੰਪੀਟੀਸ਼ਨ ਕਰਾਵਾਂ। ਇਹ ਚੀਜ਼ ਦੇ ਉੱਤੇ ਜਿਹੜੀ ਡੈਮੋਕ੍ਰੇਸੀ ਉਹ ਕਹਿੰਦੇ ਆ, ਉਹ ਜਿਹੜੇ ਵੀ ਗਰੁੱਪ ਬਣਾਏ ਨੇ ਉਹਨਾਂ ਨੇ, ਉਹਦੇ ਵਿੱਚ ਤੁਸੀਂ ਕਮੈਂਟਸ ਨਹੀਂ ਪਾ ਸਕਦੇ। ਦੋਨੋਂ ਕੈਂਡੀਡੇਟ ਓਪਨ ਡਿਬੇਟ ਕਰਦੇ ਆ ਔਰ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਆ। ਅਸੀਂ ਉਹਨਾਂ ਨੂੰ ਅੱਜ ਅੱਠ ਦਿਨ ਪਹਿਲਾਂ ਬੇਨਤੀ ਕੀਤੀ ਸੀ ਕਿ let's have a open debate, ਔਰ ਲੋਕ ਸਾਡੇ ਹੱਕ 'ਚ ਫਤਵਾ ਦੇ ਕੇ ਸਾਨੂੰ ਸੇਵਾ ਦਾ ਮੌਕਾ ਦੇ ਰਹੇ। ਔਰ ਅਸੀਂ ਜਦੋਂ ਇਹ ਦੋ ਹਜ਼ਾਰ ਪੰਜ 'ਚ ਕਲੱਬ ਦੇ ਸਾਡੀ ਟੀਮ ਪਹਿਲੀ ਵਾਰੀ ਸਾਨੂੰ ਮੌਕਾ ਮਿਲਿਆ ਸੀ, ਉਦੋਂ ਇਹ ਕਲੱਬ ਜਿਹੜੀ ਆ ਇਹਨੂੰ ਲੋਕ ਕਲੱਬ ਸਮਝਦੇ ਹੀ ਨਹੀਂ ਸੀ, ਇਹਨੂੰ ਇੱਕ ਸਿਰਫ ਜਿੱਦਾਂ ਕਹਿ ਲਓ ਕਿ ਸ਼ਰਾਬ ਪੀਣ ਦਾ ਅੱਡਾ ਹੀ ਸਮਝਦੇ ਸੀ। ਅਸੀਂ ਪਿਛਲੇ ਵੀਹ ਸਾਲ ਦੇ ਵਿੱਚ ਇਸ ਕਲੱਬ ਨੂੰ ਇੱਕ ਫੈਮਿਲੀ ਕਲੱਬ, ਸਪੋਰਟਸ ਕਲੱਬ ਔਰ ਕਲਚਰਲ ਕਲੱਬ ਬਣਾਇਆ। ਔਰ ਸਾਰੇ ਸਾਡੇ ਜਿੰਨੀਆਂ ਵੀ ਟੀਮਾਂ ਸਾਡੀਆਂ ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਟੀਮਾਂ ਸਾਡੀਆਂ ਇਲੈਕਟ ਹੋਈਆਂ, ਸਾਰਿਆਂ ਨੇ ਬਹੁਤ ਮਿਹਨਤ ਕਰਕੇ ਇਹਨੂੰ ਅੰਮ੍ਰਿਤਸਰ ਦੀ ਇੱਕ one of the best club ਬਣਾਇਆ। ਔਰ ਸਾਡੇ ਇੱਥੇ ਅੱਜ ਬੈਸਟ ਸਪੋਰਟਸ ਜਿਹੜਾ ਸਪੋਰਟਸ ਦਾ ਇਨਫਰਾਸਟ੍ਰਕਚਰ ਹੈ, ਮੈਂ ਇਹ ਗੱਲ ਦਾ ਬੜਾ ਮੈਨੂੰ ਫਖਰ ਹੈ ਕਿ ਅੰਮ੍ਰਿਤਸਰ ਦੇ ਕਲੱਬਾਂ 'ਚ ਸਭ ਤੋਂ ਵਧੀਆ ਜਿਮ ਸਾਡੇ ਕੋਲ ਹੈ, ਸਭ ਤੋਂ ਵਧੀਆ ਸਵਿਮਿੰਗ ਪੂਲ ਸਾਡੇ ਕੋਲ ਹੈ। ਔਰ ਇਹ ਲੋਕਾਂ ਦਾ ਪਿਆਰ ਹੀ ਹੈ ਔਰ ਸਾਡੇ ਕੀਤੇ ਕੰਮ ਕੰਮਾਂ ਦਾ ਸਾਡਾ ਇਨਾਮ ਹੀ ਦਿੰਦੇ ਆ ਲੋਕ, ਜਿਹੜਾ ਪਿਛਲੇ ਲਗਾਤਾਰ ਵੀਹ ਸਾਲ ਤੋਂ ਸਾਡੇ ਹੱਕ 'ਚ ਫਤਵਾ ਦਿੰਦੇ ਆ।
ਕੋਈ ਟੂਰਨਾਮੈਂਟਸ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਵੀ ਕਲੱਬ ਵੱਲੋਂ ਉਪਰਾਲੇ ਕੀਤੇ ਜਾਂਦੇ?
ਸਾਡੇ ਇੱਥੇ ਹਰ ਸਾਲ ਸਵਿਮਿੰਗ ਦਾ ਟੂਰਨਾਮੈਂਟ ਹੁੰਦਾ, ਸਕੌਸ਼ ਦਾ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ, ਬਿਲੀਅਰਡ ਦੇ ਅਸੀਂ ਮੈਚ ਕਰਾਉਂਦੇ ਹਾਂ। ਹੁਣ ਅਸੀਂ ਬਿਲੀਅਰਡ ਰੂਮ ਬਣਾਇਆ ਔਰ ਟੇਬਲ ਟੈਨਿਸ ਰੂਮ ਬਣਾਇਆ। ਹੁਣ ਨੈਕਸਟ ਸਾਡਾ ਇਹੀ ਹੈ ਕਿ ਅਸੀਂ ਕੁਝ ਸਪੋਰਟਸ ਨਾਲ ਰਿਲੇਟਡ ਜਿਮ 'ਚ ਵੀ ਕੰਪੀਟੀਸ਼ਨ ਕਰਾਵਾਂਗੇ ਔਰ ਅਸੀਂ ਸਾਡੇ ਟੇਬਲ ਟੈਨਿਸ ਔਰ ਬਿਲੀਅਰਡ ਦੇ ਵੀ ਟੂਰਨਾਮੈਂਟ ਹੋਲਡ ਕਰਾਂਗੇ।
ਸਰ, ਕਿੰਨੀ ਕੁ ਸਟਰੈਂਥ ਹੈ ਮੈਂਬਰਸ ਦੀ ਤੇ ਅੱਗੋਂ ਹੋਰ ਨਵੀਂ ਇਨਰੋਲਮੈਂਟ ਵਾਸਤੇ ਕੋਈ ਲੋਕ ਇੱਛੁਕ ਨੇ?
ਇੱਥੇ ਸਾਡੀ ਲਗਭਗ ਅਠਾਰਾਂ ਸੌ ਅੱਸੀ ਦੇ ਕਰੀਬ ਮੈਂਬਰ ਨੇ ਔਰ ਜਿਹੜੇ ਸਾਡੇ ਇਸ ਕਲੱਬ ਦੇ ਇੱਛੁਕ ਨੇ ਲੋਕ ਮੈਂਬਰ ਬਣਦੇ, ਉਹਨਾਂ ਲਈ ਇਸ ਵੇਲੇ ਸਾਡਾ ਵੇਟਿੰਗ ਪੀਰੀਅਡ ਆ। ਇਮੀਡੀਏਟ ਸਾਨੂੰ ਇਸ ਵੇਲੇ ਅਸੀਂ ਮੈਂਬਰ ਨਹੀਂ ਬਣਾ ਸਕਦੇ, ਕਿਉਂਕਿ ਅਸੀਂ ਜਿਹੜਾ ਫਿਕਸ ਕੀਤੇ ਹੋਏ ਆ ਕਿ ਜਿਹੜਾ ਸਾਡੇ ਕੋਲ ਮੈਂਬਰ ਦੇ ਪਿੱਛੋਂ ਸਾਨੂੰ ਬਣੂਗੀ, ਜਿਹੜੀ ਸਾਡੇ ਸੀਟ ਖਾਲੀ ਹੁੰਦੀ, ਫਿਰ ਫੇਰ ਹੀ ਅਸੀਂ ਲੈ ਸਕਦੇ ਹਾਂ। ਔਰ ਇਹ ਲਗਭਗ ਢਾਈ ਤਿੰਨ ਸਾਲ ਦੀ ਵੇਟਿੰਗ ਚੱਲ ਰਹੀ ਸਾਡੀ ਇਸ ਵੇਲੇ।
ਜਿਹੜਾ ਯੂਨਾਈਟਿਡ ਫਰੰਟ ਹੈ, ਉਸ ਦੀ ਚੁਣੌਤੀ ਕਿੱਥੋਂ ਤੱਕ ਲੈ ਕੇ ਚੱਲਦੇ ਹੋ? ਕਿਉਂਕਿ ਨਵਾਂ ਗਰੁੱਪ ਹੈ, ਵੌਇਸ ਆਫ ਅੰਮ੍ਰਿਤਸਰ ਦਾ ਵੀ ਕਾਫੀ ਸ਼ਹਿਰ 'ਚ ਨਾਮ ਹੈ।
ਦੇਖੋ, ਯੂਨਾਈਟਿਡ ਫਰੰਟ ਜਿਹੜਾ ਯੂਨਾਈਟਿਡ ਫਰੰਟ ਜਿਹੜਾ ਨਾ ਜੀ, ਉਹ ਸਾਡੇ ਵਿੱਚੋਂ ਹੀ ਇੱਕ ਸਾਡੇ ਗਏ ਹੋਏ ਸਾਡੇ ਇੱਕ ਅਹੁਦੇਦਾਰ ਸਾਹਿਬਾਨ ਨੇ ਬਣਾਇਆ ਔਰ ਉਹ ਲੋਕਾਂ ਨੂੰ ਇਹ ਕਹਿ ਰਹੇ ਜੀ ਇਸ ਕਲੱਬ ਦੇ ਵਿੱਚ ਡੈਮੋਕ੍ਰੇਸੀ ਨਹੀਂ। ਮੈਂ ਇਹੀ ਬੇਨਤੀ ਕਰਾਂਗਾ ਕਿ ਜਿਹੜੀ ਡੈਮੋਕ੍ਰੇਸੀ ਆ, ਇਹ ਵਾਹਦ ਕਲੱਬ ਆ ਜਿਹੜਾ ਆਪਣੇ ਮਿੱਥੇ ਸਮੇਂ ਤੇ ਇਲੈਕਸ਼ਨ ਕਰਾਉਂਦਾ ਔਰ ਅਸੀਂ ਹਰ ਸਾਲ ਇੱਕ ਜਨਰਲ ਬਾਡੀ ਮੀਟਿੰਗ ਕਰਦੇ ਹਾਂ ਤੇ ਜਿਹੜਾ ਵੀ ਸਾਡੇ ਵੀ ਕੋਈ ਨੁਕਤਾਚੀਨੀ ਕਰਨਾ ਚਾਹੁੰਦਾ ਸੀ, ਉਹਨੂੰ ਬੋਲਣ ਦਾ ਪੂਰਾ ਮੌਕਾ ਦਿੰਦੇ ਹਾਂ। ਸੈਕੰਡਲੀ, ਉਹ ਕਹਿੰਦੇ ਜੀ ਇਹਦੇ 'ਚ ਟਰਾਂਸਪੇਰੈਂਸੀ ਨਹੀਂ ਹੈ। ਜਿਹੜਾ ਉਹ ਯੂਨਾਈਟਿਡ ਫਰੰਟ ਦੇ ਇਸ ਵੇਲੇ ਮੁਖੀ ਨੇ ਮਿਸਟਰ ਟੀ ਐਸ ਅਰੋੜਾ, ਉਹ ਅੱਜ ਵੀ ਸਾਡੇ ਇਸ ਕਲੱਬ ਦੀ ਰਿਟਰਨ ਫਾਈਲ ਕਰਦੇ ਆ। ਔਰ ਜਿਹੜਾ ਤੁਹਾਡਾ ਸੀਏ ਹੁੰਦਾ, ਉਹਦੇ ਤੋਂ ਤੁਹਾਡਾ ਕੁਝ ਛੁਪਿਆ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਅੱਜ ਤੋਂ ਅੱਠ ਦਿਨ ਪਹਿਲਾਂ ਇੱਕ ਬੇਨਤੀ ਕੀਤੀ ਸੀ ਕਿ ਆਪਾਂ ਸਾਰੇ ਇਸ ਕਲੱਬ ਦੇ ਵਿੱਚ ਇੱਕ ਓਪਨ ਡਿਬੇਟ ਕਰੀਏ, ਜਿੱਦਾਂ ਅਮਰੀਕਾ ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ 'ਚ ਹੁੰਦਾ ਹੈ ਕਿ ਦੋਨੋਂ ਕੈਂਡੀਡੇਟ ਓਪਨ ਡਿਬੇਟ ਕਰਦੇ ਆ ਔਰ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਆ। ਅਸੀਂ ਉਹਨਾਂ ਨੂੰ ਅੱਜ ਅੱਠ ਦਿਨ ਪਹਿਲਾਂ ਬੇਨਤੀ ਕੀਤੀ ਸੀ ਕਿ let's have a open debate, member ਸਾਰਿਆਂ ਦੇ ਸਾਹਮਣੇ, ਔਰ ਉਹ ਇਸ ਚੀਜ਼ ਤੇ ਆਉਂਦੇ ਨਹੀਂ, ਰਿਲਕਟੈਂਟ ਨੇ। ਔਰ ਜਦੋਂ ਰਿਟਰਨ ਹੀ ਸਾਡੀ ਉਹ ਫਾਈਲ ਕਰ ਰਹੇ ਆ, ਅੱਜ ਪੂਰੀ ਕੈਂਪੇਨ ਦੇ ਵਿੱਚ ਤੁਸੀਂ ਦੇਖੋ, ਉਹਨਾਂ ਦੀ ਕਿਸੇ ਵੀ ਗੱਲ 'ਚ ਇੱਕੀ ਸਾਲ ਦੇ ਵਿੱਚ ਸਾਡੀ ਕਿਸੇ ਕਰਪਸ਼ਨ ਦਾ ਮੁੱਦਾ ਨਹੀਂ ਉਠਾ ਸਕੇ।
ਗਰੁੱਪ ਓਨਲੀ ਹੈ।
ਕਿਸੇ ਚੀਜ਼ ਦੇ ਉੱਤੇ ਜਿਹੜੀ ਡੈਮੋਕ੍ਰੇਸੀ ਉਹ ਕਹਿੰਦੇ ਆ, ਉਹ ਜਿਹੜੇ ਵੀ ਗਰੁੱਪ ਬਣਾਏ ਨੇ ਉਹਨਾਂ ਨੇ, ਉਹਦੇ ਵਿੱਚ ਤੁਸੀਂ ਕਮੈਂਟਸ ਨਹੀਂ ਪਾ ਸਕਦੇ। ਵੌਇਸ ਆਫ ਅੰਮ੍ਰਿਤਸਰ 'ਚ ਵੀ ਅਸੀਂ ਕਮੈਂਟ ਨਹੀਂ ਪਾ ਸਕਦੇ। ਉਹ ਡੈਮੋਕ੍ਰੇਸੀ ਕਿਸ ਤਰ੍ਹਾਂ ਦੀ ਹੈ? ਅਸੀਂ ਜਿਹੜੇ ਵੀ ਪੇਜ ਬਣਾਏ ਆਪਣੀ, ਸਾਰਿਆਂ ਨੇ ਆਪਣੀ ਐਡ ਕੈਂਪੇਨ ਕਰਨ ਲਈ, ਸਾਨੂੰ ਤੁਸੀਂ ਮਾੜਾ ਲਿਖੋ, ਚੰਗਾ ਲਿਖੋ, ਸਾਡੇ ਗਰੁੱਪ ਓਪਨ ਨੇ। ਉਹ ਡੈਮੋਕ੍ਰੇਸੀ ਦੀ ਜਾਂ ਟਰਾਂਸਪੇਰੈਂਸੀ ਦੀ ਕਿੱਦਾਂ ਗੱਲ ਕਰ ਸਕਦੇ?
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਬੱਚਿਆਂ ਵਾਸਤੇ ਕੋਈ ਸੋਚਿਆ ਜਾਏਗਾ ਕਿ ਕੋਈ ਚੈਰਿਟੀ ਦੇ ਤੌਰ ਤੇ ਕੁਝ ਬੱਚਿਆਂ ਨੂੰ ਇੱਥੇ ਖੇਲਣ ਲਈ ਉਤਸ਼ਾਹਿਤ ਕਰਨ ਲਈ ਉਹਨਾਂ ਵਾਸਤੇ ਵੱਖਰੀ ਕੋਈ ਉਪਰਾਲਾ?
ਅਸੀਂ ਦੇਖੋ, ਜਿਹੜਾ ਵੀ ਕੋਈ ਬੱਚਾ ਕਿਸੇ ਵੀ ਸਪੋਰਟਸ ਦੇ ਵਿੱਚ ਐਕਸੈਲ ਕਰਦਾ ਵਾ, ਜਿਹੜਾ ਬੱਚਾ ਬਹੁਤ ਸੀਰੀਅਸ ਪਲੇਅਰ ਆ, ਅਸੀਂ ਬਿਨਾਂ ਫੀਸ ਤੋਂ ਉਹਨੂੰ ਸਵਿਮਿੰਗ ਅਲਾਓ ਕਰਦੇ ਹਾਂ, ਚਾਹੇ ਉਹ ਸਾਡੇ ਕਿਸੇ ਮੈਂਬਰ ਦਾ ਬੱਚਾ ਨਹੀਂ ਵੀ ਆ। ਜੋ ਵੀ ਸਾਡੇ ਕੋਲ ਸਪੋਰਟਸ ਇਨਫਰਾਸਟ੍ਰਕਚਰ ਹੈ, ਇਹਦੇ 'ਚ ਜਿਹੜਾ ਬੱਚਾ ਕੋਈ ਜਿਹੜੇ ਲੈਵਲ ਤੇ ਜਾਂ ਸਟੇਟ ਲੈਵਲ ਤੇ ਖੇਡਦਾ, ਉਹ ਸਾਡੇ ਕੋਲ ਜਾ ਕੇ ਕਹਿੰਦਾ ਕਿ ਮੈਂ ਜੀ ਇਹ ਗੇਮ ਦੀ ਪ੍ਰੈਕਟਿਸ ਕਰਨੀ ਹੈ, ਅਸੀਂ ਉਹਨਾਂ ਕੋਲ ਕੋਈ ਚਾਰਜ ਨਹੀਂ ਕਰਦੇ, ਉਹਨਾਂ ਨੂੰ ਫ੍ਰੀ ਆਫ ਕਾਸਟ ਸਾਰੀ ਆਪਣੀਆਂ ਸਹੂਲਤਾਂ ਮੁਹੱਈਆ ਕਰਦੇ ਹਾਂ।
ਪ੍ਰੈਕਟਿਸ।
ਔਰ ਇੱਥੋਂ ਤੱਕ ਵੀ ਜੇ ਕੋਈ ਬੱਚਾ, ਗਰੀਬ ਬੱਚਾ ਕਿਸੇ ਕੰਪੀਟੀਸ਼ਨ ਜਾਣਾ ਚਾਹੁੰਦਾ ਔਰ ਉਹਦੇ ਕੋਲ ਫਾਈਨੈਂਸ਼ੀਅਲ ਨਹੀਂ ਹੈ ਉਹਦੀ ਕਪੈਸਿਟੀ, ਅਸੀਂ ਉਹਦੀ ਫਾਈਨੈਂਸ਼ੀਅਲ ਹੈਲਪ ਵੀ ਕਰਦੇ ਹਾਂ।
ਚੌਟਾਲਾ ਜੀ, ਕਿਹੜੇ ਸਿੰਬਲ ਅਲਾਟ ਹੋ ਚੁੱਕੇ ਆ ਰਿਟਰਨਿੰਗ ਆਫੀਸਰ ਵੱਲੋਂ ਫਿਲਹਾਲ?
ਇਹਦੇ 'ਚ ਸਿੰਬਲ ਨਹੀਂ ਅਲਾਟ ਹੁੰਦੇ ਜੀ, ਇਹ ਬਾਈ ਨੇਮ ਹੀ ਹੁੰਦੀ ਆ, ਤੁਸੀਂ ਨਾਮ ਦੇ ਅੱਗੇ ਟਿਕ ਲਾਉਣਾ ਹੁੰਦਾ, ਸਿੰਬਲ ਅਲਾਟ ਨਹੀਂ ਹੁੰਦੇ, ਥਰੂ ਬੈਲਟ ਹੋਣੀ ਹੈ ਸਾਰੀ।
ਥਰੂ ਬੈਲਟ ਸਾਰੀ VOTING.
ਔਰ ਡੀਸੀ ਦਫ਼ਤਰ ਦੇ ਸਾਡੇ ਡਿਪਟੀ ਕਮਿਸ਼ਨਰ ਦੇ ਆਫਿਸ ਚੋਂ ਸਾਡੇ ਆਫੀਸ਼ੀਅਲਸ ਹੀ ਅਸੀਂ ਰਿਕੁਐਸਟ ਕਰਕੇ ਉਹਨਾਂ ਨੂੰ ਲਵਾਇਆ ਤਾਂ ਕਿ ਸਰਕਾਰੀ ਮੁਲਾਜ਼ਮ ਆ ਕੇ free and fair election ਕਰਾਉਣ।
Thank you.
Thank you.